ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ 'ਚ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਦੋ ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ 'ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਲ ਵਰਕ ਕਰਨ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ। ਅਸੀਂ ਕਮੀ ਕਿੱਥੇ ਦੇਖਦੇ ਕਿੱਥੇ ਕਮੀ ਰਹੀ। ਸਰਕਾਰਾਂ ਨਾਲ ਇਲੈਕਸ਼ਨ ਸੀ। ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ। ਸਰ ਲੱਗਦਾ ਹੈ ਕਿ ਕੈਬਨਿਟ ਮੰਤਰੀ ਦਾ ਲਾਂਤਲੀ ਕਰ ਦਿੱਤਾ ਸੀ। ਉਹਨਾਂ ਨੇ ਵੀ ਮੇਰਾ ਉਹਨਾਂ ਨੂੰ શુભ ਕਾਮਨਾਵਾਂ ਉਹ ਲੁਧਿਆਣਾ ਔਰ ਲੁਧਿਆਣਾ West ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹਨਾ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਖਾਣਾ ਚਾਹੀਦਾ ਬੰਦ ਲੋਕਾਂ ਦੇ ਫਤਵੇ ਨੂੰ ਖੇੜੇ ਮੱਥੇ ਮੰਨਦੇ ਆ ਲੋਕਾਂ ਦੀ ਅਦਾਲਤ ਸੀਗੀ ਉਹਨਾਂ ਅੰਝ ਗਏ ਸੀਗੇ ਜੋ ਉਹਨਾਂ ਨੇ ਫੈਸਲਾ ਦਿੱਤਾ ਹੈ ਅਗਲੇ 1.5 ਤੋਂ 2 ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਆ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਇਲੈਕਸ਼ਨ ਚ ਬਹੁਤ ਪਿਆਰ ਦਿੱਤਾ ਸਤਿਕਾਰ ਦਿੱਤਾ ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ ਚ ਮੇਰਾ ਸਾਥ ਦਿੱਤਾ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਅਸਲੀ ਕਮੀ ਕਿੱਥੇ ਦੇਖਦੇ ਹੋ ਕਿੱਥੇ ਕਮੀ ਰਹੀ ਸਰਕਾਰਾਂ ਨਾਲ ਇਲੈਕਸ਼ਨ ਸੀ ਅਗਰ ਇਲੈਕਸ਼ਨਾਂ ਦੇ ਤੁਸੀਂ ਬੈਠ ਕੇ ਡਿਟੇਲ ਚ ਪਰਚੋਲ ਕਰੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਇਹ ਸਰਕਾਰ ਜਿੱਤੀ ਕਿਥੋਂ ਹੈ ਸਰ ਲੱਗਦਾ ਹੈ ਕਿ ਕੈਬਨਿਟ ਮੰਤਰੀ ਦਾ ਲਾਂਤਲੀ ਕਰ ਦਿੱਤਾ ਸੀ ਉਹਨਾਂ ਨੇ ਵੀ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾ ਉਹ ਲੁਧਿਆਣਾ ਆ ਲੁਧਿਆਣਾ वेस्ट ਦੀ ਬਿਹਤਰੀ ਲਈ ਜੋ ਕਰਨਗੇ ਅਗਰ ਮੇਰੀ ਕੋਈ ਮਦਦ ਚਾਹਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ ਮੈਂ ਲੁਧਿਆਣਾ वेस्ट ਦੀ ਬਿਹਤਰੀ ਚਾਹਨਾ ਉਹ ਤਾਂ ਕਈ ਮੁੱਦੇ ਜਿਨ੍ਹਾਂ ਨੂੰ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ